ਕਿੱਥੇ ਗਿਆ? ਉਹਦਾ ਘਰ ਹੈ ਜਿਹੜੀ ਜੇਲ੍ਹ ਉਹਦੇ ਤਾਂ ਕੁਝ ਕਰ ਲੈਣੇ ਆ। ਅਗਲੇ ਘਰ। ਆ ਵੀ ਖੁਲਾਓ, ਆ ਵੀ ਖੁਲਾਓ, ਖੁਲਾਓ। ਥੱਲੇ ਆਇਓ, ਥੱਲੇ ਮਾਤਾ।
ਲਵਪ੍ਰੀਤ, ਇੱਕ ਜਣਾ ਇੱਧਰ ਆ ਜਾਓ।
ਲੇਡੀਜ਼ ਇੱਕ ਇੱਧਰ ਆਓ, ਲੇਡੀਜ਼, ਹੈਲੋ।
ਸ਼ਰਨ।
ਠੀਕ ਹੈ, ਘਰ ਆ। ਕਰਾਂ ਜਿਹੜਾ ਮੇਨ ਆ ਨਾਲ ਉਰਲੇ ਪਾਸੇ ਕਿਤੇ ਕਿਸੇ ਨੂੰ ਵੀ ਪੁੱਛ ਲਿਓ।
ਨਹੀਂ, ਮੈਂ
ਮੰਮੀ, ਸਾਨੂੰ ਕਹਿੰਦੇ ਆਂਟੀ ਨਾਲ।
ਨਾਲ ਆਓ ਆਂਟੀ, ਨਾਲ ਆਓ।
ਗੁੱਡੀ ਆ ਸਿੱਖੀ ਹੋਈ।
ਇਹ ਕੀ ਰੱਖਿਆ ਸਮਾਨ ਇਹਨਾਂ?
ਇਹ ਗੁੱਡੀ ਪਾਰਲਰ ਦਾ ਸਿੱਖੀ ਆ ਤਾਂ ਉਹ।
ਲਾਈਟ ਜਗਾਓ, ਹੈ ਨਹੀਂ ਲਾਈਟ ਤੇ।
ਇੰਨੀ ਕੀ ਜਲਦੀ ਪਾਰਲਰ ਦਾ ਕੰਮ ਸਿੱਖੀ ਆ ਤਾਂ ਉਹ ਵੈਕਸ ਕਰਨ ਵਾਲੀ। ਉਹ ਤਾਂ ਹੀ ਆਪਣਾ
ਹਾਂ।
ਮੁੰਡਾ ਮੇਰਾ ਇਹ ਬਿਜਲੀ ਦਾ ਕੰਮ ਸਿੱਖਦਾ ਆਇਆ ਸੀਗਾ। ਉਹ
ਇਹਦੇ ਨਾਂ ਤੇ ਮੋਟਰਸਾਈਕਲ ਡੈਡੀ ਦੇ ਨਾਂ ਤੇ ਆ ਜੀ।
ਅਮਨ, ਇਹ ਆਰਸੀ
ਹੈਗੀ ਆ। ਕਿੱਥੇ?
ਇਹਦੀ ਆਰਸੀ ਦੀ।
ਉੱਪਰ ਬੈਠ ਉੱਪਰ। ਉਹ ਮੇਰੇ ਚਾਚੇ ਦਾ ਘਰ, ਸੋਹਣਾ ਵੀ ਬੈਠੇ। ਇਹ ਵੀ ਸਾਡੇ ਕਮਰਾ ਦੇਖ ਲਓ। ਆਲੂ ਆ ਜੀ, ਦਿਹਾੜੀ ਜਾਈਦਾ ਆ ਆਲੂ ਵਾਲੀ। ਦਾਣੇ ਆ, ਕੱਪੜੇ ਆ, ਆਹ ਬਿਸਤਰੇ ਆ।
ਇਹ ਸੁੱਖੇ ਦਾ ਘਰ ਹੈ ਜੀ ਇਹ। ਬੀਬੀ, ਇੱਧਰ ਆ।
ਭਾਜੀ ਆਇਓ, ਪ੍ਰੈਸ ਵਾਲੇ ਭਾਜੀ।
ਸੀ ਇਹ ਸਾਰੇ ਘਰ ਦੇ ਹੋਰ
ਕਿੱਧਰ ਹੈ?
ਇਹ ਸਰ ਨਹੀਂ ਇਹਨਾਂ ਦੀ ਕੋਈ
ਇੱਧਰਲੇ ਬੰਨੇ ਕੌਣ ਨੇ? ਬੀਬੀ, ਆਹ ਕੁੜੀ ਆ।
ਜਗ੍ਹਾ ਇੱਧਰ।
ਹਾਂਜੀ, ਜਗ੍ਹਾ ਨਹੀਂ, ਇਹ ਘਰ ਕੋਈ ਨਹੀਂ ਹੈ? ਬੁਲਾਓ ਜਰਾ, ਬੁਲਾਓ।
ਆ ਸਾਰੇ ਆਏ ਖੜੇ ਆ।
ਥੋੜੇ ਬਾਹਰ।
ਤੇ ਬੀਬੀ, ਇੱਕ ਤੁਹਾਨੂੰ ਨਾ ਵਾਰਨਿੰਗ ਹੈ।
ਹਾਂਜੀ।
ਤੇ ਬਿਲਕੁਲ ਪਰਚੇ ਵੀ ਦਰਜ ਹੋਣਗੇ ਤੇ ਜਲੂਸ ਵੀ ਕੱਢਾਂਗੇ ਪੂਰਾ। ਠੀਕ ਹੈ ਜੀ? ਜੇ ਕੋਈ ਦੇਖ ਲਿਆ ਇੱਥੇ ਸਿਸਟਮ, ਤਾਂ ਫਿਰ ਆਪਣਾ ਆਪ ਦੇਖ ਲਿਓ। ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ, ਪਹਿਲੇ ਸੁਣ ਲਓ, ਪਹਿਲੇ ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਦੇਖਿਆ ਹੋਇਆ ਨਸ਼ਾ ਤਸਕਰਾਂ ਦੇ ਕਿੱਦਾਂ ਘਰ ਢੱਠਣ ਦੇ ਆ।
ਹਾਂਜੀ।
ਫਿਰ ਉਹ ਨਾ ਸਿਸਟਮ ਸਾਡੇ ਕੋਲ ਕਰਵਾਇਓ ਵੀ ਤੁਹਾਨੂੰ ਪਿੰਡਾਂ 'ਚੋਂ ਹੀ ਕੱਢਣਾ ਪਏ ਬਾਹਰ।
ਹਾਂਜੀ।
ਸੋ ਇਹਨੂੰ ਤੁਸੀਂ ਮੇਰੀ ਜਿਹੜੀ ਇਹ ਬੇਨਤੀ ਸਮਝ ਲਓ, ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਸਰ ਜੀ, ਅਸੀਂ ਤਾਂ ਪਹਿਲਾਂ ਵੀ ਕਰਦੇ ਨਾ, ਸਾਡੇ ਪਿੰਡ ਸਾਰੇ ਕੁਛ ਘਰਾਂ ਦਾ ਕੰਮ ਕਰਦੇ, ਲੋਕਾਂ ਦਾ ਕੰਮ
ਦੇਖੋ ਮਾਤਾ ਜੀ, ਮੇਰੀ ਗੱਲ ਹੈ ਵੀ ਤੁਹਾਡੀ ਆਹ ਵਾਲੀ ਜਿਹੜੀ ਗਲੀ ਹੈ ਨਾ ਚੱਕ ਕਲਾਂ ਪਿੰਡ ਦੇ ਵਿੱਚ, ਸਾਰੀ ਸਭ ਤੋਂ ਬਦਨਾਮ ਸੀਗੀ।
ਹਾਂਜੀ।
ਚਲੋ ਹੁਣ ਅੱਗੇ ਠੀਕ ਹੈ, ਬਟ ਇਹ ਹੈ ਵੀ ਜੇ ਕਿਤੇ ਦੇਖ ਲਿਆ ਮੈਂ, ਆਹ ਤੁਹਾਡੇ ਇੱਕ ਦਰਸ਼ੋ ਹੈ, ਇੱਕ ਆਹ ਦੂਜੇ, ਠੀਕ ਹੈ ਨਾ ਜੀ? ਇਹ ਬਿਲਕੁਲ ਸੁਨੇਹਾ ਪਹੁੰਚਾ ਦਿਓ।
ਠੀਕ ਹੈ।
ਪੂਰਾ ਅਸੀਂ ਜਲੂਸ ਕੱਢਾਂਗੇ।
ਨੀਨਾ।
ਸਾਰੀਆਂ ਕੀਤੀਆਂ, ਹੁਣ ਵੀ ਬੰਦ ਹੋ ਗਈਆਂ।
ਉਹ ਰਸਤਾ ਖਰਾਬ ਹੈ।
ਮੇਰੇ ਕੋਲ ਸਾਰੀਆਂ ਕੀਤੀਆਂ।
ਬੁਲਾਓ ਜਰਾ ਨੀਨਾ ਨੂੰ, ਕੱਢੋ ਜਰਾ।
ਮੈਂ ਤਾਂ ਕੋਈ ਨਹੀਂ,
ਜੇਲ੍ਹ ਦਾ ਜੀ। ਨਹੀਂ, ਅੰਦਰ ਹੋਰ।
ਹੈ ਨਹੀਂ, ਉਹ ਹੈਗੇ ਦੌੜ ਗਿਆ ਜੀ ਉਹ।
ਹਾਂਜੀ, ਅੱਛਾ, ਇੱਕ ਹੀ ਕਮਰਾ, ਕਮਰਾ ਇੱਕ ਹੀ ਹੈ।
ਕਮਰਾ ਇਹ ਵਾਸਤੇ ਬਸ ਦੇ ਮਤਲਬ ਉੱਪਰ
ਉਹ ਫਿਰ ਬਣਨਾ ਕਿ ਲੋਕਾਂ ਦੇ ਘਰ ਜਾਣ ਦੇ, ਆਪਣਾ ਕੀ ਬਣਨਾ।
ਹੋਰ ਜੀ, ਸੇਵਾ ਪਾਣੀ।
ਬਲਜਿੰਦਰ।
ਇਹ ਸਰ ਦਰਸ਼ੋ ਦੀ ਹੈਗੀ ਛੋਟੀ ਨੂੰਹ ਬਲਜਿੰਦਰ ਦੀ।
ਹਾਂਜੀ। ਆ ਜਾ ਜੀ। ਦਰਸ਼ੋ ਕਿੱਥੇ ਹੈ ਜੀ, ਦਰਸ਼ੋ?
ਸਰ, ਮੈਨੂੰ ਨਹੀਂ ਪਤਾ, ਨਹੀਂ ਸਰ ਨੂੰ ਪਤਾ।
ਇੱਕ ਬੀਬੀ ਸਰ ਨੂੰ ਨਹੀਂ ਪਤਾ?
ਪਤਾ ਨਾ, ਮੇਰੀ ਗੱਲ ਸੁਣੋ, ਅਸੀਂ ਨਾ ਦੂਜੇ ਉਹ ਬੜੇ ਨਾਲ ਰਹਿੰਦੇ ਆ, ਜੇਠ ਮੇਰੇ।
ਚਲੋ, ਮੇਰੀ ਨਾ ਤੁਹਾਨੂੰ ਇਹ ਦਰਸ਼ੋ ਨੂੰ ਵੀ ਸੁਨੇਹਾ ਦੇ ਦਿਓ।
ਹਾਂਜੀ।
ਤੇ ਜੇ ਇੱਥੇ ਮੈਂ ਦੇਖ ਲਿਆ ਨਾ, ਤਾਂ ਹੁਣ ਤੱਕ ਕਹਿੰਦੇ ਵੀ ਵੜੀ ਨਹੀਂ, ਕਿੱਥੇ ਰਹਿੰਦੀ, ਕਿੱਥੇ ਹੁਣ ਉਹ?
ਰਹਿੰਦੀ ਉਹਦੀ ਭੈਣ ਆ, ਜਿੱਦਾਂ ਮੇਰੇ ਨਾਲ ਬਣਦੀ ਨਹੀਂ, ਸਿੱਧੀ ਗੱਲ, ਮੇਰੇ ਘਰ ਵਾਲਾ ਬਾਹਰ ਗਿਆ ਆ।
ਸਿੱਧੀ ਪਤੀ ਗੱਲ ਦੱਸ, ਹੈ ਕਿੱਥੇ ਹੁਣ ਇਸ ਵੇਲੇ?
ਉਹ ਆਪਣੀਆਂ ਭੈਣਾਂ ਦੇ ਰਹਿੰਦੀ ਹੈ।
ਕਿੱਥੇ?
ਇਹਨਾਂ ਨੂੰ ਪਤਾ, ਨਵੇਂ ਸ਼ਹਿਰ ਕੀ ਆ ਤੇ ਮੱਥਾ ਟੇਕਣ ਆਈ ਸੀ, ਉਹ ਉੱਥੋਂ ਸਿੱਧੀ ਮੁੜ ਗਈ। ਆਪਣੇ ਆਪਣੇ ਲੱਖਾਂ ਦਾ ਤੇਰੀ ਜਗ੍ਹਾ ਇੱਥੇ ਲੰਗਰ ਸਾਡੇ ਘਰੋਂ ਲੱਗਦਾ।
ਚਲੋ, ਇਹ ਨਾ ਸੁਨੇਹਾ ਦੇ ਦਿਓ।
ਹਾਂਜੀ।
ਜੇ ਫਿਰ ਪੂਰਾ ਐਨ ਕਾਨੂੰਨੀ ਕਾਰਵਾਈ ਤੇ ਹੋਏਗੀ ਹੋਏਗੀ, ਵੈਸੇ ਵੀ ਜਲੂਸ ਪੂਰਾ ਨਿਕਲੇਗਾ।
ਠੀਕ ਹੈ।
ਭਾਜੀ, ਕੀ ਨਾਮ ਜੀ?
ਦਲਵੀਰ ਸਿੰਘ, ਮੈਂ ਬਲਾਕ ਪ੍ਰਧਾਨ ਹਾਂ।
ਭਾਜੀ, ਜਿੱਦਾਂ ਅੱਗੇ ਪਿੰਡਾਂ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਵੀ ਇੱਥੇ ਇਦਾਂ ਦਾ ਹਾਲ ਸੀਗਾ ਕਿ ਇੱਕ ਮੋਟਰਸਾਈਕਲ ਆਉਂਦਾ ਸੀ, ਇੱਕ ਜਾਂਦਾ ਸੀ। ਇਹ ਹੱਬ ਬਣੀ ਹੋਈ ਸੀਗੀ ਸਾਡੇ।
ਕਿਹੜਾ ਪਿੰਡ ਇਹ?
ਇਹ ਚੱਕ ਕਲਾਂ।
ਅੱਛਾ ਜੀ।
ਚੱਕ ਕਲਾਂ ਸਾਡੇ ਪਿੰਡ ਹੱਬ ਬਣੀ ਸੀਗੀ। ਰੋਜ਼ ਹੀ ਇਹੀ ਸਾਰਿਆਂ ਦਾ ਸਾਨੂੰ ਕਹਿਣਾ ਹੁੰਦਾ ਸੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਹਟਾਓ ਕਿਸੇ ਤਰ੍ਹਾਂ। ਇਹ ਜਦੋਂ ਦੇ ਫਿਰ ਇੰਚਾਰਜ ਸਾਹਿਬ ਥੋੜ੍ਹੇ ਜਿਹੇ ਹੋਏ ਆ ਗਰਮ, ਤੇ ਉਸ ਤੋਂ ਬਾਅਦ ਇਹ ਬਿਲਕੁਲ ਇਹਨਾਂ ਨੇ ਪਹਿਲਾਂ ਸੀਗਾ ਥੋੜ੍ਹਾ ਜਿਹਾ ਹੋ ਗਿਆ ਸੀਗਾ, ਫਿਰ ਥੋੜ੍ਹੇ ਜਿਹੇ ਬੰਦੇ ਆਉਂਦੇ ਜਾਂਦੇ ਰਹੇ, ਫਿਰ ਬਿਲਕੁਲ ਹੀ ਹੁਣ ਤਾਂ ਜਾਣੀ ਕਿ ਇੱਥੇ ਤੁਸੀਂ ਦੇਖੋਗੇ ਕਦੀ ਵੀ ਮੋਟਰਸਾਈਕਲ ਨਹੀਂ, ਹੁਣ ਨਹੀਂ ਆਉਂਦਾ ਕੋਈ ਵੀ।
ਕਿਉਂਕਿ ਜਿੱਦਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ ਹਾਂਜੀ। ਇਹ ਜ਼ਰੂਰੀ ਹੈ ਜੀ। ਅੱਜ ਕੱਲ੍ਹ ਦੇਖੋ, ਜ਼ਮਾਨਾ ਕਿੰਨਾ ਐਡਵਾਂਸ ਹੋ ਗਿਆ ਆ, ਅਤੇ ਆਪਾਂ ਨੂੰ ਵੀ ਇਹੀ ਚਾਹੀਦਾ ਕਿ ਜਿਹੜੀ ਆ ਨੌਜਵਾਨ ਪੀੜ੍ਹੀ ਆ ਉਹਨੂੰ ਆਪਾਂ ਸਿੱਧੇ ਰਸਤੇ ਪਾਈਏ, ਉਹਨਾਂ ਨੂੰ ਆਪਾਂ ਪੜ੍ਹਾਈਏ ਲਿਖਾਈਏ ਅਤੇ ਕਿਸੇ ਹੋਰ ਵਧੀਆ ਕਿਸੇ ਕਿੱਤੇ ਦੇ ਵਿੱਚ ਪਾਈਏ। ਅਤੇ ਜੇ ਆਪਾਂ ਇਹ ਨਸ਼ਾ ਹੀ ਇੱਦਾਂ ਚੱਲਦਾ ਰਿਹਾ ਤਾਂ ਫਿਰ ਤਾਂ ਬਿਲਕੁਲ ਬੁਰਾ ਹਾਲ ਹੈ ਪੰਜਾਬ ਦਾ। ਜੇ ਭਗਵੰਤ ਮਾਨ ਹੁਣੀ ਕੋਈ ਇੱਦਾਂ ਦਾ ਉਪਰਾਲਾ ਕਰਦੇ ਆ ਕਿ ਇਹ ਸਾਰਾ ਕੁਛ ਠੀਕ ਹੋ ਜਾਂਦਾ, ਅਤੇ ਪੰਜਾਬ ਲਈ ਇਹ ਵਰਦਾਨ ਹੀ ਹੋਊਗਾ।
ਜਿੱਦਾਂ ਕਿ ਪਟਿਆਲਾ ਜਾਂ ਲੁਧਿਆਣਾ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਜ਼ਰੂਰੀ ਹੈ ਜੀ, ਇਹਦੇ ਵਿੱਚ ਹੀ ਬਣਿਆ ਹੋਇਆ ਸਾਰਾ ਕੁਛ ਉਹਨਾਂ ਦਾ, ਜਿਹੜਾ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਆ ਜਾਂ ਕੁਛ ਹੋਰ ਉਹਨਾਂ ਨੇ ਵਸੀਲੇ ਬਣਾਏ ਆ, ਉਹ ਸਾਰਾ ਕੁਛ ਨਸ਼ੇ ਦੇ ਵਿੱਚ ਹੀ ਬਣਾਇਆ ਹੋਇਆ।
ਉਹ ਚੰਗੀ ਗੱਲ ਆ ਜੇ ਉਹ ਕਰਦੇ ਆ, ਇਹ ਕਾਰਵਾਈ ਹੋਣੀ ਚਾਹੀਦੀ ਆ, ਫਿਰ ਹੀ ਇਹ ਗੱਲ ਨੂੰ ਠੱਲ੍ਹ ਪਾਈ ਜਾ ਸਕਦੀ ਆ। ਜੇ ਸਰਕਾਰ ਕਰਦੀ, ਸਾਨੂੰ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ ਆ। ਕੋਈ ਸਟਾਫ ਆਏ ਆ, ਸਾਨੂੰ ਵੀ ਨਾ ਸਾਥ ਦੇਵਾਂਗੇ ਪਿੰਡ ਵਾਲੇ, ਤਾਂ ਹੀ ਫਿਰ ਅੱਗੇ ਇਹ ਕੰਮ ਰੁਕ ਸਕਦਾ ਆ।
ਕਈ ਵਾਰੀ ਭਾਜੀ ਇਦਾਂ ਵੀ ਹੁੰਦਾ ਕਿ ਨਸ਼ਾ ਜਿਹੜੇ ਵੇਚਦੇ ਹੈਗੇ ਆ, ਜਦੋਂ ਪੁਲਿਸ ਆਉਂਦੀ ਹੈਗੀ ਆ, ਸਰਚ ਅਭਿਆਨ ਚਲਾਉਂਦੀ ਹੈਗੀ, ਨਸ਼ਾ ਤਸਕਰ ਜਿਹੜੇ ਹੈਗੇ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ। ਉਸ ਮੈਟਰ ਨੂੰ ਕਿੱਦਾਂ ਦੇਖਦੇ ਆ?
ਉਸ ਮੈਟਰ ਇਹ ਜਿਹੜੇ ਚੋਰ ਹੁੰਦੇ, ਇਹਨਾਂ ਦਾ ਕੋਈ ਨਹੀਂ ਹੁੰਦਾ ਟਿਕਾਣਾ, ਕਿੱਥੇ ਲੁਕਣਾ ਇਹਨਾਂ ਨੇ, ਕੀ ਕਰਨਾ ਆ। ਇਹਨਾਂ ਨੂੰ ਪਹਿਲਾਂ ਹੀ ਇਸ ਗੱਲ ਦੀ ਪਤਾ ਲੱਗ ਜਾਂਦਾ ਵੀ ਹੁਣ ਜਿੱਦਾਂ ਹੁਣ ਆਪਣੇ ਪਹਿਲਾਂ ਫੜੇ ਆ ਜਾਂ ਕੋਈ ਮੀਡੀਆ 'ਤੇ ਕੋਈ ਦੇਖ ਲੈਂਦੇ ਆ, ਜਿੱਦਾਂ ਤੁਸੀਂ ਸਖਤ ਹੁੰਦੇ, ਇਹ ਵੀ ਸਖਤ ਹੋ ਜਾਂਦੇ ਆ ਪਹਿਲਾਂ ਹੀ। ਇਹ ਭੱਜ ਦੌੜ ਇਹਨਾਂ ਨੂੰ ਪਹਿਲਾਂ ਹੀ ਕੀਤੀ ਹੁੰਦੀ ਆ ਵੀ ਕਿੱਥੇ ਅਸੀਂ ਲੁਕਣਾ, ਕਿੱਥੇ ਰੱਖਣਾ ਆ। ਇਹ ਚੀਜ਼ਾਂ ਜਿਹੜੀ ਇਹ ਘਰ ਨਹੀਂ ਰੱਖਦੇ ਇਹ।
ਕੀ ਨਾਮ ਜੀ?
ਅਮਰਦੀਪ ਸਿੰਘ ਹੈ ਜੀ।
ਭਾਜੀ, ਅੱਜ ਚੱਕ ਕਲਾਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਨਸ਼ਾ ਨੂੰ ਖਤਮ ਕਰਨ ਲਈ, ਕਿਸ ਤਰ੍ਹਾਂ ਦੇਖਦੇ ਆ?
ਸਰ ਜੀ, ਪਹਿਲਾਂ ਬਹੁਤ ਜ਼ਿਆਦਾ ਸੀਗਾ ਹੈ ਨਾ, ਹੁਣ ਸਾਡਾ ਗੁਆਂਢ ਹੈ ਇੱਥੇ, ਸਾਨੂੰ ਦਿੱਕਤ ਆਉਂਦੀ ਸੀਗੀ ਹੈ ਨਾ, ਇੱਥੋਂ ਤੱਕ ਕਿ ਸਾਡੀਆਂ ਬੀਬੀਆਂ ਤੱਕ ਹੀ ਸਾਨੂੰ ਨਹੀਂ ਬਾਹਰ ਨਿਕਲਣਾ ਔਖਾ ਸੀਗਾ ਹੈ ਨਾ। ਅਤੇ ਪਰ ਪ੍ਰਸ਼ਾਸਨ ਦੀ ਹੁਣ ਸ਼ਲਾਘਾ ਕਰਨੀ ਚਾਹੀਦੀ, ਅੱਗੇ ਨੂੰ ਚੰਗੇ ਨੂੰ ਕਵਾਂ, ਗਲਤ ਨੂੰ ਗਲਤ ਹੈ ਨਾ, ਪਰ ਹੁਣ ਸ਼ਾਂਤੀ ਹੈ ਹੈ ਨਾ।
ਕੀ ਕਹਿਣਾ ਚਾਹੋਗੇ?
ਸਾਨੂੰ ਯਾਨੀ ਅਸੀਂ ਦੇਖਦੇ ਨਹੀਂ ਹੈਗੇ, ਅਤੇ ਜੇ ਅਸੀਂ ਦੇਖਿਆ ਫਿਰ ਅਸੀਂ ਇਹਨਾਂ ਨੂੰ ਆਪ ਵੀ ਖੁਦ ਕਵਾਂਗੇ ਹੈ ਨਾ। ਅਤੇ ਇਹ 'ਚ ਜੋ ਹੁਣ ਪ੍ਰਸ਼ਾਸਨ ਨੇ ਕੀਤਾ, ਅਸੀਂ ਤਾਂ ਉਹਨਾਂ ਦੀ ਅਰਦਾਸ ਕਰਦੇ ਹਾਂ ਜੀ, ਇਹਨਾਂ ਚੜ੍ਹਦੀਆਂ ਕਲਾਂ ਬਖਸ਼ੇ, ਹੁਣ ਸਾਨੂੰ ਸੁੱਖ ਦਾ ਸਾਹ ਕਿਤੇ ਆਇਆ। ਹਾਂਜੀ।
ਬਾਈ ਜੀ, ਪ੍ਰਸ਼ਾਸਨ ਦੇ ਕੰਮ ਤੋਂ ਹੁਣ ਇਸ ਟਾਈਮ ਖੁਸ਼ ਹੋ ਤੁਸੀਂ?
ਨਹੀਂ, ਆਪਾਂ ਖੁਸ਼ ਹਾਂ ਜੀ, ਤਹਿ ਦਿਲ ਤੋਂ ਖੁਸ਼ ਹਾਂ। ਹਾਂਜੀ।
ਹਾਂਜੀ ਸਰ, ਅੱਜ ਚੱਕ ਕਲਾਂ ਦੇ ਵਿੱਚ ਜਿਹੜਾ ਹੈਗਾ ਕਾਸੋ ਅਪਰੇਸ਼ਨ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਕਾਸੋ ਆਪਰੇਸ਼ਨਸ ਚੱਲ ਰਹੇ ਆ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ, ਉਸੇ ਲੜੀ ਦੇ ਤਹਿਤ ਅੱਜ ਅਸੀਂ ਚੱਕ ਕਲਾਂ ਪਿੰਡ ਦੇ ਵਿੱਚ ਜਿਹੜਾ ਇੱਥੇ ਆਏ ਸੀਗੇ। ਇੱਥੇ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਵਾ, ਆਮ ਪਬਲਿਕ ਦੀ ਰਾਏ ਵੀ ਲਈ ਗਈ ਹੈ। ਔਰ ਇੱਥੇ ਜਿਹੜੇ ਇੱਕ ਦਰਸ਼ੋ ਨਾਂ ਦੀ ਲੇਡੀ ਹੈ, ਜਿਹੜੀ ਕਿ ਇਹਨਾਂ ਨੇ ਦੱਸਿਆ ਕਿ ਪਿਛਲੇ ਕਰੀਬ 1.5-2 ਮਹੀਨੇ ਤੋਂ ਆਪਣੇ ਘਰ ਬਾਰ ਇੱਥੇ ਛੱਡ ਕੇ ਤੇ ਆਪਣੇ ਤਾਲੇ ਲਾ ਕੇ ਕਿਤੇ ਬਾਹਰ ਗੈਰ ਜਗ੍ਹਾ ਤੇ ਚਲੀ ਗਈ ਹੈ। ਔਰ ਇੱਕ ਨੀਨਾ ਸੀਗੀ, ਉੱਤੇ ਰੀਸੈਂਟਲੀ ਕੇਸ ਰਜਿਸਟਰ ਕਰ ਦਿੱਤਾ ਗਿਆ ਵਾ। ਔਰ ਜਿਹੜਾ ਹੁਣ ਫੀਡਬੈਕ ਆ ਰਿਹਾ ਵੀ ਉਹ ਹੁਣ ਜਿਹੜਾ ਇਸ ਗਲੀ ਦੇ ਵਿੱਚ ਜਿੱਦਾਂ ਭਰਮਾਰ ਹੁੰਦੀ ਸੀ ਨਸ਼ੇੜੀਆਂ ਦੀ, ਹੁਣ ਇੱਥੇ ਇਹਨਾਂ ਨੇ ਸੁੱਖ ਦਾ ਸਾਹ ਲਿਆ ਔਰ ਕੋਈ ਵੀ ਇਹਨਾਂ ਨੂੰ ਇਹੋ ਜਿਹਾ ਦੇਖਣ ਨੂੰ ਜਿਹੜਾ ਉਹ ਨਹੀਂ ਮਿਲਿਆ। ਪਿਛਲੇ ਕੁਝ ਸਮੇਂ ਤੋਂ ਜਿਹੜਾ ਵਾ ਬਹੁਤ ਇੱਥੇ ਸ਼ਾਂਤੀ ਹੈ, ਜੋ ਜਿੱਥੇ ਆਂਢ ਗੁਆਂਢ ਤੇ ਦੂਜਿਆਂ ਨੇ ਜਿਹੜਾ ਫੀਡਬੈਕ ਦਿੱਤਾ ਸਾਨੂੰ।
ਸਰ, ਜਿਵੇਂ ਕਿ ਇਹ ਵੀ ਪਿੰਡ ਤੇ ਹੋਰ ਵੀ ਕਈ ਪਿੰਡ ਜਿਹੜੇ ਹੈਗੇ ਕਾਫੀ ਬਦਨਾਮ ਸੀਗੇ ਨਸ਼ੇ ਕਾਰਨ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਅਸੀਂ ਜਿਹੜੇ ਇੱਕ ਦੋ, ਇੱਕ ਚੱਕ ਕਲਾਂ, ਇੱਕ ਸ਼ੰਕਰ, ਇਹ ਇਦਾਂ ਦੇ ਪਿੰਡ ਸੀ। ਸਾਡਾ ਫੋਕਸ ਜਿਹੜਾ ਤਾਬਲ ਕੇ ਇਹ ਦੋ ਤਿੰਨ ਪਿੰਡ ਸੀਗੇ ਸਾਡੇ ਏਰੀਏ ਦੇ ਵਿੱਚ ਜਿਹੜੇ ਇਸ ਕੰਮ ਲਈ ਬਦਨਾਮ ਸੀਗੇ। ਉੱਥੇ ਜਿਹੜੀ ਹੈ ਪੁਲਿਸ ਨੇ ਆਪਣੀ ਪੂਰੀ ਸਖਤੀ ਕੀਤੀ ਔਰ ਇਹ ਇਦਾਂ ਹੀ ਜਾਰੀ ਰਹੇਗੀ। ਔਰ ਤੁਹਾਡੇ ਮਾਧਿਅਮ ਰਾਹੀਂ ਮੇਰੀ ਜਿਹੜੀ ਹੈ ਵੇਚਣ ਵਾਲਿਆਂ ਨੂੰ ਚੇਤਾਵਨੀ ਹੈ ਵੀ ਇਹਨਾਂ ਦੇ ਨਾਲ ਬਿਲਕੁਲ ਸਖਤੀ ਦੇ ਨਾਲ ਜਿਹੜਾ ਨਜਿੱਠਿਆ ਜਾਏਗਾ ਔਰ ਹਰ ਤਰੀਕੇ ਦੇ ਨਾਲ ਕਾਨੂੰਨ ਦੇ ਅਨੁਸਾਰ ਵੀ ਔਰ ਵੈਸੇ ਵੀ ਪੂਰੀ ਜਿਹੜਾ ਸਖਤੀ ਦੇ ਨਾਲ ਇਹਨਾਂ ਦੇ ਨਾਲ ਨਜਿੱਠਿਆ ਜਾਏਗਾ। ਔਰ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਦਿੰਦਾ ਵੀ ਬਿਲਕੁਲ ਬਾਜ਼ ਆ ਜਾਣ, ਨਸ਼ਾ ਜਿਹੜਾ ਕਿਸੇ ਕੀਮਤ ਤੇ ਵੀ ਜਿਹੜਾ ਕਿਸੇ ਨੂੰ ਵੇਚਣਾ ਜਿਹੜਾ ਉਹ ਸੋਚਣ ਵੀ ਨਾ ਵੇਚਣ ਬਾਰੇ।
ਸਰ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਕਿਸ ਤਰ੍ਹਾਂ ਉਹਨੂੰ ਕਵਰ ਕਰੋਗੇ?
ਜੀ ਬਿਲਕੁਲ ਜੀ, ਜੋ ਵੈਸੇ ਤਾਂ ਸਾਡਾ ਪਹਿਲੇ ਹੀ ਰੂਟੀਨ 'ਚ ਜਿਹੜਾ ਹੈਗਾ ਇੱਥੇ ਸਾਡਾ ਮੇਨ ਜਿਹੜੀ ਸਾਡਾ ਪ੍ਰਾਇਮਰੀ ਜਿਹੜੀ ਸੀਗੀ ਉਹ ਪ੍ਰਾਇਓਰਟੀ ਨਸ਼ਿਆਂ ਦੇ ਵੱਲ ਸੀਗੀ, ਬਟ ਹੁਣ ਜਿਹੜਾ ਵਾ ਇਹਨੂੰ ਹੋਰ ਇੰਟੈਂਸੀਫਾਈ ਹੁਣ ਹੋਰ ਜਿਹੜਾ ਤੇਜ਼ ਹੋ ਗਿਆ ਔਰ ਅਸੀਂ ਜਿਹੜਾ ਇੱਥੇ ਹਰ ਜਿਹੜਾ ਹੀਲਾ ਕਰਾਂਗੇ ਵੀ ਨਸ਼ਾ ਜਿਹੜਾ ਇਨਸ਼ੋਰ ਕਰਾਂਗੇ ਵੀ ਸਬ ਡਿਵੀਜ਼ਨ ਨਕੋਦਰ ਦੇ ਵਿੱਚ ਕਿਤੇ ਵੀ ਕੋਈ ਨਸ਼ਾ ਜਿਹੜਾ ਨਸ਼ਾ ਮੁਕਤ ਨੂੰ ਕਰਾਂਗੇ।
ਸਰ, ਲਗਾਤਾਰ ਇਸ ਤਰ੍ਹਾਂ ਦੇ ਸਰਚ ਅਭਿਆਨ ਚਲਾਏ ਜਾਣਗੇ?
ਬਿਲਕੁਲ ਜੀ, ਲਗਾਤਾਰ ਸਰਚ ਅਭਿਆਨ ਔਰ ਵੈਸੇ ਜਿਹੜੇ ਕੰਟੀਨਿਊਸਲੀ ਚੱਲਦੇ ਹੀ ਰਹਿਣਗੇ ਜੀ।